ਇਹ ਇੱਕ ਨਕਲੀ ਪੁਲਿਸ ਵਾਲੇ ਪੁਲਿਸ ਨੇ ਪਕੜਿਆ, ਕੀ ਮਾਮਲਾ?
ਹਾਂ, ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜੀਤੋਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ, ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੇ ਆੜ 'ਚ ਉੱਤੇ। ਇਸ ਦੇ ਤਹਿਤ ਹੀ ਅਸੀਂ ਇੱਕ FIR number 108 29/9/2025 ਨੂੰ ਜਿਹੜੀ ਹੈਗੀ ਹੈ ਥਾਣਾ ਜੀਤੋਵਾਲ ਅੰਡਰ ਸੈਕਸ਼ਨ 319, 318, 308, 205, 351, 61 BNS ਜਿਹੜੀ ਰਜਿਸਟਰ ਕੀਤੀ ਸੀ, ਜਿਹੜੀ FIR 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ, ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ। ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ, ਛੇਆਂ ਚੋਂ ਦੋ ਫਰਾਰ ਹੋ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਹੈ। ਕਾਰ ਨੰਬਰ PB 11 BR 4940 Swift car ਹੈਗੀ ਹੈ ਚਿੱਟੇ ਰੰਗ ਦੀ। ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਇਹ ਬਰਾਮਦ ਹੋਈਆਂ ਹੈਗੀਆਂ, ਜਿਨ੍ਹਾਂ ਨੇ ਇਹ ਜਿਹੜੀਆਂ ਦੋ NGO rank ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀਆਂ ਇਹ ਯੂਨੀਫਾਰਮ ਹੈਗੀਆਂ ਸੀ। ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ, ਇਹਨਾਂ 'ਚ ਛੇ ਜਣਿਆਂ ਦਾ ਗਰੋਹ, ਇਹਨਾਂ ਨੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ, ਜਿਹੜੀ ਢੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ, ਉਸ ਕੋਲੋਂ 1.5 ਲੱਖ ਰੁਪਇਆ ਲੈਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਲਿੱਤਾ ਗਿਆ।
ਸਰ, ਕਿਸ ਚੀਜ਼ ਦੀ ਆੜ ਦੇ ਵਿੱਚ ਪੈਸੇ ਲੈ ਰਹੇ ਸੀ?
ਇਹ ਮੋਸਟਲੀ ਇਹ ਜਿਹੜੇ ਲੋਕ, ਜੋ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ NDPS act ਦੇ ਡਰਾਵੇ 'ਚ ਹੀ ਇਹ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ। ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ, ਉਹ ਹਜੇ ਫੜਨਾ ਬਾਕੀ ਹੈ, ਜਿਸ ਉੱਪਰ ਪਹਿਲਾਂ ਵੀ 8-9 ਪਰਚੇ ਰਜਿਸਟਰਡ ਨੇ। ਉਸਨੇ ਪਹਿਲਾਂ ਵੀ ਇੱਕ 2018 ਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ, ਜਿਸ ਵਿੱਚ ਇਹ ਅਰੈਸਟ ਹੋ ਗਿਆ ਸੀ ਤੇ ਉਸ ਦਾ ਸੀ ਜਿਹੜਾ FIR number 81 ਸੀ 2018 ਦੀ, ਤੇ ਇਹਦੇ ਕੋਲੋਂ ਉਦੋਂ ਅਸਲਾ ਵੀ ਬਰਾਮਦ ਹੋਇਆ ਸੀ, ਜੋ ਇਸ ਤਰ੍ਹਾਂ ਸੇਮ ਮੋਡਸ ਆਪਰੈਂਡੀ ਨੇ ਵਾਰਦਾਤ ਕੀਤੀ ਸੀ।
ਸਰ, ਲੇਡੀ ਨੂੰ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨਕਲੀ ਪੁਲਿਸ ਵਾਲੇ ਹੋ ਸਕਦੇ ਆ, ਤਾਂ ਪੁਲਿਸ ਨੇ ਇਨਫੋਰਮ ਕੀਤਾ?
ਹਾਂ, ਦੇਖੋ, ਪੁਲਿਸ ਨੂੰ ਨਹੀਂ, ਪੁਲਿਸ ਨੂੰ ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ, ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਵੀ ਗਏ ਸੀ। ਅਸੀਂ ਹੁਣ ਵੈਰੀਫਾਈ ਕਰਦੇ ਹੋਏ ਹਾਂ ਸਾਰਾ ਇਨਸੀਡੈਂਟ ਕੀ ਹੋਇਆ ਸੀ। ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR register ਕੀਤੀ ਸੀ। ਬਾਕੀ ਕਈ ਹੋਰ ਵੀ ਇਨਸੀਡੈਂਟ ਇਹਨਾਂ ਨੇ ਕੀਤੇ, ਅਸੀਂ ਜਿਹੜੀ ਹੈਗੀ ਆ ਉਹ ਕੀਤੇ ਹੋ ਸਕਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਆੜ 'ਚ ਜੇ ਕਿਸੇ ਨੇ ਕੋਈ ਨੇੜੇ ਤੇੜੇ ਦੇ ਪਿੰਡਾਂ ਨੇ ਜਾਂ ਕੋਈ ਮਹਿਣਾ ਏਰੀਆ ਦੇ ਜਾਂ ਜੀਤੋਵਾਲ ਦੇ ਏਰੀਆ 'ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਹੈ ਘਰੇ, ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ, ਤੇ ਸਾਨੂੰ ਜ਼ਰੂਰ ਆ ਕੇ ਦੱਸਣ। ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾਂ ਵੀ ਕੀਤੀਆਂ ਹੋਣ ਤੇ ਲੋਕੀ ਡਰ ਦੇ ਮਾਰੇ ਦੱਸਦੇ ਨਾ ਹੋਣ।
ਸਰ, ਇਹ ਮੋਗੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਆ ਸਾਰੇ?
ਇਹ ਹਜੇ ਜੋ ਸਾਨੂੰ ਪਤਾ ਲੱਗਿਆ, ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੈ ਢੁੱਡੀਕੇ, ਮੋਗੇ ਜ਼ਿਲ੍ਹੇ 'ਚ ਹੀ ਐਕਟਿਵ ਸੀ ਇਹ। ਬਾਕੀ ਤਾਂ ਇਹ ਮੈਂ ਇਹੀ ਕਹਿੰਦਾ, ਕੀ ਪਤਾ ਇਹ ਨੇੜੇ ਜਗਰਾਉਂ ਦੇ ਏਰੀਆ ਜਾਂ ਬਰਨਾਲਾ ਏਰੀਆ ਕਿਸੇ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਆ, ਕਿਉਂਕਿ ਜਿਹੜਾ ਦਰਸ਼ਨ ਹੈਗਾ ਇਹਦਾ ਅਸੀਂ ਹੁਣ ਇਹਨੇ ਪਹਿਲਾਂ ਇਹ ਆਪ ਇਸ ਕੰਮ 'ਚ ਸੀ, ਹੁਣ ਇਹਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ, ਰਵੀ ਜਿਹੜਾ ਹੈਗਾ ਇਹਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ।
ਕੋਈ ਹਾਇਰ ਰੈਂਕ ਦੀਆਂ ਵੀ ਵਰਦੀਆਂ ਮਿਲੀਆਂ ਜੀ ਇਹਨਾਂ ਕੋਲ?
ਨਹੀਂ, ਇਹ ਏਐਸਆਈ ਹੀ ਇਹਨਾਂ ਵਿੱਚੋਂ ਜੋ ਲੋਕਲ ਦੋ ਏਐਸਆਈ ਬਣ ਕੇ ਗਏ ਸੀ, ਤਿੰਨ ਕਾਂਸਟੇਬਲ ਬਣ ਕੇ ਗਏ ਸੀ, ਇੱਕ ਪ੍ਰਾਈਵੇਟ ਸਿਵਲ ਸੀ।
ਕੀ ਬਣ ਕੇ ਜਾਂਦੇ ਸੀ?
ਸਰ, ਇਹ ਵਰਦੀਆਂ ਪਾਸੋਂ ਲਿੱਤੀਆਂ ਸੀ ਜਾਂ ਕਿਸੇ ਮੁਲਾਜ਼ਮਾਂ ਦੀਆਂ ਸੀ?
ਨਹੀਂ, ਇਹਨੇ ਜਿਹੜੀਆਂ ਹੈਗੀਆਂ, ਇਹਨਾਂ ਨੇ ਵਰਦੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ, ਪਰ ਇਹ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਿੱਤੀਆਂ ਗਈਆਂ, ਜੋ ਅਸੀਂ ਵੈਰੀਫਾਈ ਕਰਦੇ ਪਏ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਉਰ ਕੀਤੀਆਂ ਹੈਗੀਆਂ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ, ਜੇ ਕਿਸੇ ਅਨਆਥੋਰਾਈਜ਼ਡ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ, ਉਹ ਬਿਲਕੁਲ ਨਾ ਦੇਣ। ਪ੍ਰੋਪਰ ਜੀ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸੀਨ, ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਿਲਾਉਂਦਾ ਹੈ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੇ।
ਸਰ, ਇਹ ਕਿੱਥੇ ਕਿੱਥੇ ਕੰਮ ਕੀਤਾ ਨੇ?
2-3 ਦਿਨ ਅਸੀਂ ਇਹਨਾਂ ਤੋਂ ਪੂਰੀ ਇੰਟਰੋਗੇਸ਼ਨ ਕਰਾਂਗੇ, ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਹੈ।
ਤੇ ਹੁਣ ਤੱਕ ਕੋਈ
ਨਹੀਂ, ਇਸ ਤਰ੍ਹਾਂ ਦੇ ਦੱਸਿਆ ਨਾ, ਹਜੇ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ। ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਕੋਲ ਯੂਨੀਫਾਰਮ ਰਿਕਵਰ ਹੋ ਗਈਆਂ, ਜੋ ਕਿ ਇਹ ਅਨਆਥੋਰਾਈਜ਼ਡ ਯੂਨੀਫਾਰਮ।